ਇੱਕ ਭਿਆਨਕ ਸੜਕ ਹਾਦਸੇ ਦੀ ਖਬਰ ਟਾਂਡਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਕਿਸਾਨ ਆਪਣੀ ਸਕੂਟੀ ਤੇ ਟਾਂਡੇ ਵੱਲ ਜਾ ਰਿਹਾ ਸੀ ਤੇ ਜਿਸ ਨੂੰ ਇੱਕ ਗੱਡੀ ਸਾਈਡ ਮਾਰ ਜਾਂਦੀ ਹੈ, ਜਿਸ ਨਾਲ ਉਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ।
ਰੱਬਾ ਮੇਰਾ ਪਿਓ।
ਕਿਸਾਨ ਦਾ ਨਾਮ ਬਲਵਿੰਦਰ ਦੱਸਿਆ ਜਾ ਰਿਹਾ ਹੈ ਤੇ ਉਸ ਦੇ ਭਾਈ ਦੀ ਹੁਣ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਹੈ ਤੇ ਉਹਨਾਂ ਨੇ ਗੱਡੀ ਦਾ ਨੰਬਰ ਵੀ ਨੋਟ ਕੀਤਾ ਹੋਇਆ ਹੈ।
ਤੇ ਬੇਟੇ ਆਪਣੇ ਨੂੰ ਲੈਣ ਜਾਣ ਡੇ ਇਹ ਟਾਂਡੇ ਤੇ ਗੱਡੀ ਵਾਲਾ ਮਾਰ ਗਿਆ। ਉਹਨਾਂ ਦਾ ਨੰਬਰ ਹੈਗਾ PB 018।
ਨਹੀਂ, PB 18 L 8149।
49।
PB 18 L 8149।
ਕਿੰਨੇ ਕੀ ਕੰਮ ਕਰਦੇ ਸੀਗੇ?
ਕੰਮ ਜਿਮੀ ਖੇਤੀਬਾੜੀ ਕਰਦੇ ਜ਼ਿਮੀਂਦਾਰ।
ਪਤਾ ਕਦੋਂ ਲੱਗਾ ਜੀ death ਹੋਈ?
ਪਤਾ ਇਹ ਜਦੋਂ ਵੇਖਿਆ ਵੀ 4 ਵਜ ਚੱਲੇ ਨੇ, ਵਾਪਸ ਨਹੀਂ ਆਇਆ। ਟਾਂਡੇ ਦਾ ਰਸਤਾ ਕਿੰਨਾ ਕੁ ਆ ਤੇ ਬੰਦਾ ਘੰਟੇ 'ਚ ਤਾਂ ਉੱਦਾਂ ਆ ਜਾਂਦਾ। ਤੇ ਇਹਦੇ ਕਰਕੇ ਫਿਰ ਅਸੀਂ ਘਰੋਂ ਗਏ ਆ ਲੱਭਣ ਤੇ ਦੇਖਿਆ ਤਾਂ ਉੱਥੇ ਸਕੂਟਰੀ ਸਟਾਰਟ ਹੀ ਥੱਲੇ ਵੱਜੀ ਸੀ ਤੇ ਇਹ ਮੁੱਦਿਆਂ 'ਚ ਇੱਕ ਸਾਈਡ ਤੇ ਪਏ। ਉਹਨਾਂ ਦਾ ਨਾਮ ਬਲਵਿੰਦਰ ਸਿੰਘ ਸੀ।
ਕੀ ਕੰਮ ਕਰਦੇ?
ਕੰਮ ਖੇਤੀਬਾੜੀ ਦਾ। ਹਾਂਜੀ। ਬੱਚੇ ਤਿੰਨ ਬੱਚੇ ਆ, ਦੋ ਗੁੱਡੀਆਂ ਇੱਕ ਲੜਕਾ।
ਕੀ ਮੰਗ ਕਰਦੇ
ਹਾਂਜੀ।
ਜਿਹੜਾ ਐਕਸੀਡੈਂਟ ਹੋਇਆ, ਕੀ ਮੰਗ ਕਰਦੇ ਹੋ?
ਮੰਗ ਇਨਸਾਫ ਮੰਗਣੇ ਅਸੀਂ ਤੇ।
ਤੇ ਉਹਦਾ ਭਾਈ ਬਾਰ-ਬਾਰ ਇਹੀ ਕਹਿ ਰਿਹਾ, ਇਹੀ ਗੁਹਾਰ ਲਾ ਰਿਹਾ ਕਿ ਉਹਨਾਂ ਨੂੰ ਇਨਸਾਫ ਚਾਹੀਦਾ, ਗੱਡੀ ਵਾਲੇ ਨੂੰ ਜਲਦ ਤੋਂ ਜਲਦ ਫੜ ਕੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਉਹ ਦੱਸਦਾ ਹੈ ਕਿ ਬਲਵਿੰਦਰ ਸਿੰਘ ਟਾਂਡੇ ਵੱਲ ਨੂੰ ਜਾ ਰਿਹਾ ਸੀ ਆਪਣੀ ਸਕੂਟੀ ਤੇ, ਜਦੋਂ ਉਸ ਨੂੰ ਗੱਡੀ ਬੜੀ ਤੇਜ਼ ਰਫ਼ਤਾਰ ਨਾਲ ਉਸ ਨੂੰ ਟੱਕਰ ਮਾਰ ਕੇ ਚਲੀ ਗਈ, ਜਿਸ ਤੋਂ ਬਾਅਦ ਮੌਕੇ ਤੇ ਬਲਵਿੰਦਰ ਸਿੰਘ ਦੀ ਮੌਤ ਹੋ ਗਈ। ਤੇ ਇਹ ਜੋ ਭਿਆਨਕ ਹਾਦਸਾ ਇਹ ਟਾਂਡਾ ਦੇ ਪਿੰਡ ਬੈਂਸਵਾਨ ਦਾ, ਜਿੱਥੇ ਇੱਕ ਕਿਸਾਨ ਹੁਸ਼ਿਆਰਪੁਰ ਆਪਣੇ ਬੱਚੇ ਨੂੰ ਲੈਣ ਜਾ ਰਿਹਾ ਸੀ, ਰੇਲਵੇ ਸਟੇਸ਼ਨ ਤੋਂ ਉਹਨੂੰ ਚੱਕਣਾ ਸੀ ਤੇ ਟਾਂਡੇ ਵੱਲ ਉਹ ਜਾ ਰਿਹਾ ਸੀ, ਜਿਸ ਦੌਰਾਨ ਇਹ ਹਾਦਸਾ ਹੁੰਦਾ ਹੈ। ਗੱਡੀ ਬੜੀ ਤੇਜ਼ ਰਫ਼ਤਾਰ ਦੱਸੀ ਜਾ ਰਹੀ ਸੀ, ਜਿਹਦਾ ਨੰਬਰ ਵੀ ਲੋਕਾਂ ਨੇ ਨੋਟ ਕਰ ਲਿਆ। ਤੇ ਹੁਣ ਮ੍ਰਿਤਕ ਦਾ ਭਾਈ ਗੁਹਾਰ ਲਾ ਰਿਹਾ ਪ੍ਰਸ਼ਾਸਨ ਅੱਗੇ ਤੇ ਲੋਕਾਂ ਵੱਲੋਂ ਇਹ ਵੀ ਰੋਸ ਜਤਾਇਆ ਜਾ ਰਿਹਾ ਕਿ ਜਿਹੜੀ ਸੜਕ ਤੇ ਉਹ ਜਾ ਰਿਹਾ ਸੀ, ਉਸ ਸੜਕ ਦੀ ਹਾਲਤ ਬੜੇ ਟਾਈਮ ਤੋਂ ਬਹੁਤ ਮਾੜੀ ਹੈ, ਵੱਡੇ ਵੱਡੇ ਖੱਡੇ ਨੇ, ਬਰਸਾਤਾਂ ਵਿੱਚ ਉਹਦੇ ਵਿੱਚ ਪਾਣੀ ਭਰ ਜਾਂਦਾ, ਜਿਸ ਕਾਰਨ ਬੜੇ ਵੱਡੇ ਇੱਥੇ ਹਾਦਸੇ ਹੁੰਦੇ ਰਹਿੰਦੇ ਨੇ ਤੇ ਇਹ ਗੱਲ ਆਮ ਹੈ। ਬੜੀ ਵਾਰ ਉਹ ਪ੍ਰਸ਼ਾਸਨ ਕੋਲ ਗੁਹਾਰ ਲੈ ਕੇ ਗਏ ਨੇ, ਪਰ ਕੋਈ ਵੀ ਉਹਨੂੰ ਸੁਧਾਰ ਨਹੀਂ ਕੀਤਾ ਗਿਆ ਤੇ ਸੜਕ ਦੀ ਹਾਲਤ ਜਿਵੇਂ ਦੀ ਤਿਵੇਂ ਬਣੀ ਹੋਈ ਹੈ, ਜਿਸ ਕਾਰਨ ਇਹ ਇੱਕ ਹੋਰ ਵੱਡਾ ਹਾਦਸਾ ਹੋਇਆ। ਜੋ ਕਿਸਾਨ ਬਲਵਿੰਦਰ ਸਿੰਘ ਆਪਣੇ ਬੱਚੇ ਨੂੰ ਰੇਲਵੇ ਸਟੇਸ਼ਨ ਤੋਂ ਲੈਣ ਜਾ ਰਿਹਾ ਸੀ, ਉਸ ਦੌਰਾਨ ਉਸ ਦੀ ਸੜਕ ਹਾਦਸੇ ਵਿੱਚ ਮੌਤ ਹੋ ਗਈ ਹੈ।
ਸਰਕਾਰ
ਉਹ ਸੜਕ ਦੀ ਹਾਲਤ ਵੀ ਖਸਤਾ ਹੈ।
ਹਾਂ, ਸੜਕ ਦੀ ਹਾਲਤ ਬਹੁਤ ਖਰਾਬ ਹੈ ਉੱਥੋਂ।
ਉਹਦੇ ਕਰਕੇ ਹਾਦਸਾ ਸਾਰਾ ਬਹੁਤ ਸਾਰਾ ਟ੍ਰੈਫਿਕ ਹੈ ਇਸ ਰੋਡ ਤੇ, ਤੇ ਉਹ ਖੱਡਿਆਂ ਕਰਕੇ ਬਹੁਤ ਬਹੁਤ ਪਰੇਸ਼ਾਨੀ ਹੈ ਇਹ ਸਾਡੇ ਸਾਰੇ ਇਲਾਕੇ ਨੂੰ ਵੀ, ਜੋ ਇੱਧਰੋਂ ਗੁਰਦਾਸਪੁਰ ਵੱਲ ਜਿੰਨੀ ਟ੍ਰੈਫਿਕ ਆਉਂਦੀ ਆ, ਬੇਗੋਵਾਲ, ਕਪੂਰਥਲਾ, ਇੱਧਰ ਸਾਰੀ ਬਹੁਤ ਜ਼ਿਆਦਾ ਤੰਗ ਪਰੇਸ਼ਾਨੀ ਹੈ ਇਹਨਾਂ ਖੱਡਿਆਂ ਕਰਕੇ। ਹੁਣ ਬਰਸਾਤਾਂ ਮੌਸਮ ਦੇ ਵਿੱਚ ਪਾਣੀ ਭਰਿਆ ਹੁੰਦਾ, ਪਤਾ ਨਹੀਂ ਲੱਗਦਾ ਹੈਗਾ ਵੀ ਇਹ ਖੱਡਾ ਕਿੰਨਾ ਕੁ ਡੂੰਘਾ ਹੈ। ਤੇ ਇਸ ਕਰਕੇ ਜਿਹੜੀ ਇਹ ਅਸੀਂ ਤੇ ਇਹੀ ਕਹਿੰਦੇ ਆ ਵੀ ਚਲੋ ਇਹ ਜਿਹੜੀ ਸੜਕ ਦੀ ਹਾਲਤ ਨੂੰ ਸੁਧਾਰੀ ਜਾਵੇ ਤੇ ਤਾਂ ਜੋ ਹਾਦਸਿਆਂ ਤੋਂ, ਆਉਣ ਵਾਲੇ ਹਾਦਸਿਆਂ ਤੋਂ ਬਚਾਅ ਹੋ ਸਕੇ।
ਇੱਕ ਭਿਆਨਕ ਸੜਕ ਹਾਦਸਾ ਹੁੰਦਾ ਹੈ, ਜਿਹਦੇ ਵਿੱਚ ਇੱਕ ਕਿਸਾਨ ਬਲਵਿੰਦਰ ਸਿੰਘ ਦੀ ਮੌਤ ਹੋ ਜਾਂਦੀ ਹੈ ਤੇ ਉਹਦੇ ਭਰਾ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਹ ਆਪਣੇ ਬੱਚੇ ਨੂੰ ਰੇਲਵੇ ਸਟੇਸ਼ਨ ਤੋਂ ਲੈਣ ਜਾ ਰਿਹਾ ਸੀ, ਜਿਸ ਦੌਰਾਨ ਉਸ ਨੂੰ ਇੱਕ ਗੱਡੀ, ਇੱਕ ਵਾਹਨ ਟੱਕਰ ਮਾਰ ਜਾਂਦੀ ਹੈ, ਜਿਸ ਦੇ ਨਾਲ ਉਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਇਹ ਬਲਵਿੰਦਰ ਸਿੰਘ ਕਿਸਾਨ ਰਹਿਣ ਵਾਲਾ ਪਿੰਡ ਬੈਂਸਵਾਨ ਦਾ ਦੱਸਿਆ ਜਾ ਰਿਹਾ ਤੇ ਉਸ ਦੇ ਨਜ਼ਦੀਕ ਹੀ ਜਦੋਂ ਇਹ ਟਾਂਡੇ ਵੱਲ ਜਾ ਰਿਹਾ ਸੀ, ਸੜਕ ਹਾਦਸੇ ਵਿੱਚ ਉਸ ਦੀ ਮੌਤ ਹੋ ਗਈ ਹੈ। ਮੌਤ ਦਾ ਸ਼ਿਕਾਰ ਹੋਏ ਵਿਅਕਤੀ ਦੀ ਪਛਾਣ ਬਲਵਿੰਦਰ ਸਿੰਘ ਪੁੱਤਰ ਪ੍ਰੀਤਮ ਸਿੰਘ ਵਾਸੀ ਪਿੰਡ ਬੈਂਸਵਾਨ ਦੇ ਰੂਪ ਵਿੱਚ ਹੋਈ ਹੈ। ਹਾਦਸਾ ਉਸ ਵੇਲੇ ਵਾਪਰਿਆ ਜਦੋਂ ਪਿੰਡ ਪੁਲ ਪੁਖਤਾ ਨਜ਼ਦੀਕ ਬਲਵਿੰਦਰ ਸਿੰਘ ਦੀ ਸਕੂਟਰੀ ਵਿੱਚ ਕਿਸੇ ਅਣਪਛਾਤੇ ਵਾਹਨ ਨੇ ਟੱਕਰ ਮਾਰ ਦਿੱਤੀ, ਜਿਸ ਦਾ ਨੰਬਰ ਹਾਲਾਂਕਿ ਨੋਟ ਕਰ ਲਿਆ ਗਿਆ ਤੇ ਉਸ ਤੋਂ ਬਾਅਦ ਮ੍ਰਿਤਕ ਦਾ ਭਰਾ ਸਾਹਮਣੇ ਆਇਆ ਤੇ ਉਸ ਨੇ ਇਹੀ ਗੁਹਾਰ ਲਾਈ ਹੈ ਕਿ ਪ੍ਰਸ਼ਾਸਨ ਉਸ ਨੂੰ ਇਨਸਾਫ ਦੇਵੇ ਤੇ ਉਸ ਦੀ ਭਰਾ ਦੀ ਮੌਤ ਦਾ ਜੋ ਜ਼ਿੰਮੇਦਾਰ ਹੈ ਉਸ ਨੂੰ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ। ਇਸੇ ਦੌਰਾਨ ਪਰਿਵਾਰ ਵਿੱਚ ਸੋਗ ਦਾ ਮਾਹੌਲ ਹੈ। ਲੋਕਾਂ ਵੱਲੋਂ ਮੀਡੀਆ ਨਾਲ ਗੱਲਬਾਤ ਕਰਦੇ ਇਹ ਵੀ ਰੋਸ ਜਤਾਇਆ ਗਿਆ ਕਿ ਜਿਸ ਰੋਡ ਤੇ ਇਹ ਐਕਸੀਡੈਂਟ ਹੋਇਆ ਉਸ ਦੀ ਲਗਾਤਾਰ ਹਾਲਤ ਬੁਰੀ ਬਣੀ ਹੋਈ ਹੈ ਤੇ ਪ੍ਰਸ਼ਾਸਨ ਵੱਲੋਂ ਉਸ ਰੋਡ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਉਹਨਾਂ ਵੱਲੋਂ ਦੱਸਿਆ ਗਿਆ ਕਿ ਉਸ ਰੋਡ ਵਿੱਚ ਵੱਡੇ ਵੱਡੇ ਖੱਡੇ ਨੇ, ਬਰਸਾਤਾਂ ਦੇ ਮੌਸਮ ਵਿੱਚ ਉਹਨਾਂ ਖੱਡਿਆਂ ਵਿੱਚ ਪਾਣੀ ਭਰ ਜਾਂਦਾ, ਜਿਸ ਕਾਰਨ ਇਹ ਵੱਡੇ ਹਾਦਸੇ ਹੁੰਦੇ ਰਹਿੰਦੇ ਨੇ। ਤੇ ਇਹ ਜੋ ਇੱਕ ਹੋਰ ਵੱਡਾ ਹਾਦਸਾ ਹੁਣ ਸਾਹਮਣੇ ਆਇਆ, ਜਿਸ ਵਿੱਚ ਇੱਕ ਕਿਸਾਨ ਨੇ, ਬਲਵਿੰਦਰ ਸਿੰਘ ਨੇ ਆਪਣੀ ਜਾਨ ਗਵਾ ਦਿੱਤੀ ਹੈ, ਜੋ ਆਪਣੇ ਬੇਟੇ ਨੂੰ ਹੁਸ਼ਿਆਰਪੁਰ ਰੇਲਵੇ ਸਟੇਸ਼ਨ ਤੋਂ ਲੈਣ ਜਾ ਰਿਹਾ ਸੀ। ਇਹ ਜੋ ਸਾਰਾ ਮਾਮਲਾ ਇਹ ਸੋਚਣ ਤੇ ਮਜਬੂਰ ਕਰਦਾ ਹੈ ਕਿ ਜਿਹੜੀਆਂ ਸੜਕਾਂ ਕਰਕੇ ਲੋਕਾਂ ਦੀਆਂ ਆਏ ਦਿਨ ਮੌਤਾਂ ਹੁੰਦੀਆਂ ਨੇ, ਪਰ ਪ੍ਰਸ਼ਾਸਨ ਉਸ ਦੀ ਕੋਈ ਜ਼ਿੰਮੇਵਾਰੀ ਨਹੀਂ ਲੈਂਦਾ।
ਅੱਜ ਤਕਰੀਬਨ ਸਵੇਰੇ 3 ਵਜੇ ਸਾਡੇ ਪਿੰਡ ਦਾ ਲੜਕਾ ਬਲਵਿੰਦਰ ਸਿੰਘ ਪੁੱਤਰ ਪ੍ਰੀਤਮ ਸਿੰਘ, ਬਲਵਿੰਦਰ ਸਿੰਘ ਆਪਣੇ ਬੇਟੇ ਨੂੰ ਰੇਲਵੇ ਸਟੇਸ਼ਨ ਤੋਂ ਟ੍ਰੇਨ ਤੋਂ ਲੈਣ ਜਾ ਰਿਹਾ ਸੀ। ਅਚਾਨਕ ਉੱਥੋਂ ਮਤਲਬ ਪੁਲ ਪੱਕੇ ਦੇ ਅਗਲੇ ਪਾਸੇ ਆਣ ਕੇ ਗੱਡੀ ਵਾਲੇ ਨੇ ਟੱਕਰ ਮਾਰੀ, ਸਕੂਟਰੀ ਤੋੜ ਦਿੱਤੀ ਤੇ ਉਹਦੇ ਬਲਵਿੰਦਰ ਸਿੰਘ ਦੀ ਥਾਂ ਤੇ ਹੀ ਮੌਤ ਹੋ ਗਈ। ਉਹ ਮਾਰ ਕੇ ਭੱਜ ਗਿਆ ਤੇ ਮਗਰੋਂ ਜਦੋਂ ਉੱਥੇ ਸਵੇਰੇ ਆਪਾਂ ਗਏ ਹਾਂ ਤੇ ਉਹ ਕਾਰ ਵਾਲੇ ਮਾਰਨ ਵਾਲੇ ਦੀ ਸਵੇਰੇ ਪਿੱਛੇ ਪਲੇਟ ਡਿੱਗੀ ਸੀ। ਤੇ ਆਪਾਂ ਪ੍ਰਸ਼ਾਸਨ ਅੱਗੇ ਇਹੋ ਮੰਗ ਕਰਨੇ ਆ ਕਿ ਪਲੇਟ ਨੰਬਰ ਲੱਭ ਗਿਆ ਤੇ ਉਹਨਾਂ ਦੇ ਮਾਰ ਕੇ ਭੱਜ ਗਿਆ। ਤੇ ਅਸੀਂ ਉਹ ਫੇਰ ਦੁਬਾਰਾ ਪ੍ਰਸ਼ਾਸਨ ਕੋਲ ਮੰਗ ਕਰਨੇ ਆ ਕਿ ਸਾਡੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਕਾਰ ਵਾਲੇ ਨੂੰ ਜ਼ਰੂਰ ਛੇਤੀ ਤੋਂ ਛੇਤੀ ਲੱਭਿਆ ਜਾਵੇ। ਤੇ ਅਸੀਂ ਫੇਰ ਹੱਥ ਜੋੜ ਕੇ ਬੇਨਤੀ ਕਰਨੇ ਆ ਪ੍ਰਸ਼ਾਸਨ ਅੱਗੇ ਕਿ ਪਲੇਟ ਨੰਬਰ ਕਾਰ ਲੱਭੀ ਜਾਵੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਅਸੀਂ ਬਹੁਤ ਬਹੁਤ ਧੰਨਵਾਦ ਮੰਗ ਪ੍ਰਸ਼ਾਸਨ ਦਾ।
ਅਸੀਂ ਸਾਡੇ ਚੈਨਲ ਵੱਲੋਂ ਇਹ ਵੀ ਅਪੀਲ ਕਰਦੇ ਹਾਂ ਕਿ ਕੋਈ ਵੀ ਵਾਹਨ ਹੋਵੇ, ਉਸ ਨੂੰ ਬੜੀ ਸਮਝਦਾਰੀ ਤੇ ਜ਼ਿੰਮੇਵਾਰੀ ਨਾਲ ਚਲਾਇਆ ਜਾਵੇ ਤਾਂ ਕਿ ਅੱਗੇ ਤੋਂ ਇਹੋ ਜਿਹੀ ਕੋਈ ਦੁਰਘਟਨਾ ਨਾ ਵਾਪਰੇ।